ਦੀ ਪੁਲਿਸ ਨੇ ਵਰੰਟ ਅਫਸਰ ਦਾ ਕੁਟਾਪਾ ਕੀਤਾ ਹੈ। ਵਰੰਟ ਅਫਸਰ ਕੀ ਹੁੰਦਾ ਹੈ? ਹਾਈ ਕੋਰਟ ਦੀ ਹਦਾਇਤਾਂ ਤੇ ਵਰੰਟ ਅਫਸਰ ਨੂੰ ਨਿਯੁਕਤ ਕੀਤਾ ਜਾਂਦਾ ਹੈ, ਪਰ ਪੰਜਾਬ ਦੀ ਪੁਲਿਸ ਨੇ ਵਰੰਟ ਅਫਸਰ ਦੇ ਮੋਰ ਕਿਉਂ ਭੰਨੇ ਨੇ, ਦੱਸਾਂਗੇ। ਮਾਮਲਾ ਗੰਭੀਰ ਦੱਸਦਿਆਂ ਡੀਜੀਪੀ ਤੋਂ ਰਿਪੋਰਟ ਤਲਬ ਕਰ ਲਈ ਹੈ। ਹਾਈ ਕੋਰਟ ਦੇ ਵਿੱਚ ਮਸਲਾ ਹੈ। ਦਰਅਸਲ ਵਰੰਟ ਅਫਸਰ ਨੂੰ ਨਿਯੁਕਤ ਕੀਤਾ ਗਿਆ। ਹਾਈ ਕੋਰਟ ਨੇ ਮਾਰਕੁੱਟ ਦੇ ਮਸਲੇ 'ਚ ਨੋਟਿਸ ਲਿਆ ਹੈ ਕਿ ਪੰਜਾਬ ਦੀ ਪੁਲਿਸ ਨੇ ਜ਼ਬਰਦਸਤ ਤਰੀਕੇ ਨਾਲ ਜਿਹੜੀ ਹੈ ਪਰੇਡ ਉਹ ਵਰੰਟ ਅਫਸਰ ਦੀ ਕੀਤੀ, ਜਿਹੜੇ ਹਾਈ ਕੋਰਟ ਵੱਲੋਂ ਲਗਾਏ ਗਏ ਸੀ। ਆਈਜੀ ਪੱਧਰ ਦੇ ਅਧਿਕਾਰੀ ਇਸ ਤੇ ਜਾਂਚ ਕਰਨ, ਐਸਐਸਪੀ ਮੋਹਾਲੀ ਸਣੇ ਦੂਜੇ ਮੁਲਾਜ਼ਮਾਂ ਦੀ ਭੂਮਿਕਾ ਦੀ ਜਾਂਚ ਹੋਵੇ। ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਦਾ ਜ਼ਿਕਰ ਹੋ ਰਿਹਾ ਹੈ ਕਿ ਦੂਜੇ ਮੁਲਾਜ਼ਮਾਂ ਦੀ ਜਾਂਚ ਹੋਵੇ ਕਿ ਹਾਈ ਕੋਰਟ ਨੇ ਪੁਲਿਸ ਦੇ ਵਤੀਰੇ ਨੂੰ ਗੈਰ ਮਨੁੱਖੀ ਦੱਸਿਆ ਹੈ, ਅਣਮਨੁੱਖੀ ਦੱਸਿਆ ਹੈ। ਹਾਈ ਕੋਰਟ ਦੇ ਵੱਲੋਂ ਨਿਯੁਕਤ ਕੀਤਾ ਗਿਆ ਵਰੰਟ ਅਫਸਰ ਡਿਊਟੀ ਤੇ ਗਿਆ, ਪੰਜਾਬ ਦੀ ਪੁਲਿਸ ਨੇ ਉਸ ਨੂੰ ਜਿਸ ਤਰੀਕੇ ਨਾਲ ਕੁੱਟਿਆ, ਜਿਸ ਤਰੀਕੇ ਦੇ ਨਾਲ ਉਸ ਦੀ ਮਾਰਕੁੱਟ ਕੀਤੀ ਹੈ, ਹਾਈ ਕੋਰਟ ਦੇ ਵਿੱਚ ਜਦੋਂ ਮਸਲਾ ਪਹੁੰਚਿਆ, ਹਾਈ ਕੋਰਟ ਕਹਿ ਰਿਹਾ ਕਿ ਇਹ ਗੈਰ ਮਨੁੱਖੀ ਹੈ, ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਅਤੇ ਦੂਜੇ ਮੁਲਾਜ਼ਮਾਂ ਦੀ ਭੂਮਿਕਾ ਦੀ ਜਾਂਚ ਹੋਵੇ। ਹਾਈ ਕੋਰਟ ਵੱਲੋਂ ਵਰੰਟ ਅਫਸਰ ਨਿਯੁਕਤ ਕੀਤਾ ਗਿਆ, ਪੰਜਾਬ ਦੀ ਪੁਲਿਸ ਨੇ ਵਰੰਟ ਅਫਸਰ ਦੇ ਨਾਲ ਜਿਹੜੀ ਖਾਤਰਦਾਰੀ ਕੀਤੀ ਹੈ, ਇਹ ਬਰਦਾਸ਼ਤਯੋਗ ਹਾਈ ਕੋਰਟ ਨੂੰ ਨਹੀਂ ਲੱਗ ਰਹੀ। ਇਸੇ ਕਰਕੇ ਬੜੀ ਸਖਤ ਟਿੱਪਣੀ, ਇੱਕ ਆਰਡਰ ਦਿੱਤਾ ਗਿਆ। ਰੋਹਿਤ ਬਾਂਸਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਰੋਹਿਤ, ਵਰੰਟ ਅਫਸਰ ਦਾ ਕੀ ਕਸੂਰ ਹੈ? ਵਰੰਟ ਅਫਸਰ ਤਾਂ ਆਪਣੀ ਡਿਊਟੀ ਨਿਭਾ ਰਿਹਾ ਨਾ, ਇੰਨੀ ਮਾੜੀ ਹਾਲਤ ਮੋਹਾਲੀ ਪੁਲਿਸ ਨੇ ਕੀਤੀ।
ਤਾਂ ਬਿਲਕੁਲ ਕ੍ਰਿਸ਼ਨ, ਜੇਕਰ ਗੱਲ ਕੀਤੀ ਜਾਵੇ ਤਾਂ ਪੂਰੇ ਦਾ ਪੂਰਾ ਮਾਮਲਾ ਮੋਹਾਲੀ ਦੇ ਮਟੌਰ ਪੁਲਿਸ ਸਟੇਸ਼ਨ ਦਾ ਹੈਗਾ। ਦਰਅਸਲ ਮਟੌਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਵਿਅਕਤੀ ਨੂੰ ਰੱਖਿਆ ਜਾਂਦਾ ਹੈਗਾ ਹਿਰਾਸਤ ਦੇ ਵਿੱਚ। ਉਸ ਚੀਜ਼ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਦੋਂ ਰੁਖ ਕੀਤਾ ਗਿਆ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਦੋਂ ਕਹ ਲਈਏ ਕਿ ਆਪਣਾ ਇੱਕ ਆਫੀਸਰ ਨਿਯੁਕਤ ਕਰਕੇ ਭੇਜਿਆ ਜਾਂਦਾ ਕਿ ਪੂਰੀ ਦੀ ਪੂਰੀ ਜਿਹੜੀ ਰਿਪੋਰਟ ਹੈਗੀ ਉਹ ਜਿਹੜਾ ਆਫੀਸਰ ਆ ਉਹ ਦੇਵੇ, ਪਰ ਜਦੋਂ ਆਫੀਸਰ ਪੁਲਿਸ ਸਟੇਸ਼ਨ ਪਹੁੰਚਦਾ ਉਸ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾਂਦਾ। ਉਸ ਤੋਂ ਬਾਅਦ ਐਸਐਸਪੀ ਨੂੰ ਫੋਨ ਜਦੋਂ ਕੀਤਾ ਜਾਂਦਾ ਤਾਂ ਐਸਐਸਪੀ ਦੇ ਆਫਿਸ ਦੇ ਨੰਬਰ ਤੋਂ ਫੋਨ ਜ਼ਰੂਰ ਅਟੈਂਡ ਹੁੰਦਾ, ਪਰ ਉਸ ਦੇ ਵੱਲੋਂ ਕੋਈ ਵੀ ਨਹੀਂ ਦਿੱਤਾ ਜਾਂਦਾ ਔਰ ਕਿਹਾ ਜਾਂਦਾ ਕਿ ਐਸਐਸਪੀ ਸਾਹਿਬ ਬਾਹਰ ਦੌਰੇ ਤੇ ਗਏ ਹੋਏ ਨੇਗੇ। ਤੇ ਇਸ ਤੋਂ ਬਾਅਦ ਜਿੱਦਾਂ ਹੀ ਉਹ ਵਿਅਕਤੀ ਪੁਲਿਸ ਸਟੇਸ਼ਨ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦਾ ਤਾਂ ਉਸ ਦੇ ਨਾਲ ਬਦਤਮੀਜ਼ੀ ਵੀ ਕੀਤੀ ਜਾਂਦੀ ਹੈ, ਕੁੱਟਮਾਰ ਦੀ ਵੀ ਗੱਲ ਸਾਹਮਣੇ ਆਈ। ਤਾਂ ਉਸ ਤੋਂ ਬਾਅਦ ਇਹ ਆਫੀਸਰ ਦੇ ਵੱਲੋਂ ਜਿਹੜਾ ਕਹੀਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਇਸ ਦੀ ਪੂਰੀ ਰਿਪੋਰਟ ਦਿੱਤੀ ਗਈ ਹੈਗੀ ਔਰ ਉਸ ਦੇ ਆਧਾਰ ਦੇ ਉੱਪਰ ਹੀ ਜਿਹੜਾ ਹੁਣ ਸਿੱਧੇ ਤੌਰ ਤੇ ਜਵਾਬ ਤਲਬੀ ਆ ਉਹ ਡੀਜੀਪੀ ਪੰਜਾਬ ਤੋਂ ਕਰ ਲਈ ਗਈ ਹੈ। ਪਹਿਲੀ ਗੱਲ ਕਿ ਜਿਹੜੀ ਇਹ ਬਦਤਮੀਜ਼ੀ ਹੋਈ ਹੈ, ਕੁੱਟਮਾਰ ਦੀ ਗੱਲ ਹੋਈ ਹੈਗੀ, ਉਸ ਦੇ ਵਿੱਚ ਕਿਹੜੇ-ਕਿਹੜੇ ਲੋਕ ਇਨਵੋਲਵ ਸੀਗੇ, ਉਸ ਆਫੀਸਰ ਨੂੰ ਪੁਲਿਸ ਸਟੇਸ਼ਨ ਦੇ ਅੰਦਰ ਤੁਸੀਂ ਕਿਉਂ ਨਹੀਂ ਜਾਣ ਦਿੱਤਾ, ਔਰ ਐਸਐਸਪੀ ਦਾ ਜਦੋਂ ਆਫਿਸ ਦੇ ਵਿੱਚ ਫੋਨ ਕੀਤਾ ਜਾਂਦਾ ਤਾਂ ਕਿਹੜਾ ਉਹ ਵਿਅਕਤੀ ਸੀ ਜਿਸ ਦੇ ਵੱਲੋਂ ਫੋਨ ਅਟੈਂਡ ਕੀਤਾ ਗਿਆ ਸੀਗਾ, ਉਸ ਵਿਅਕਤੀ ਦੀ ਜਿਹੜੀ ਪੂਰੀ ਡਿਟੇਲ ਹੈਗੀ ਉਹ ਹੁਣ ਮੰਗ ਲਈ ਗਈ ਹੈ। ਔਰ ਡੀਜੀਪੀ ਪੰਜਾਬ ਵੱਲੋਂ 1 ਅਪ੍ਰੈਲ ਨੂੰ, ਕਿਉਂਕਿ ਫਿਲਹਾਲ ਦੇ ਜਿਹੜੇ ਦਿਨ ਨੇ ਉਹ ਕੋਰਟ ਬੰਦ ਚੱਲ ਰਹੀਆਂ ਨੇ, ਛੁੱਟੀਆਂ ਚੱਲ ਰਹੀਆਂ ਨੇ, 1 ਅਪ੍ਰੈਲ ਤੋਂ ਕੋਰਟ ਦੁਬਾਰਾ ਓਪਨ ਹੋਏਗੀ ਤਾਂ 1 ਤਰੀਕ ਨੂੰ ਜਿਹੜਾ ਇਹ ਜਵਾਬ ਹੈਗਾ ਉਹ ਡੀਜੀਪੀ ਪੰਜਾਬ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਅੰਦਰ ਦੇਣਾ ਹੋਏਗਾ। ਜੀ ਕ੍ਰਿਸ਼ਨ।
ਪਰ ਰੋਹਿਤ, ਵਰੰਟ ਅਫਸਰ ਦੇ ਕੁੱਟਮਾਰ ਦਾ ਮਤਲਬ ਹੈ ਕਿ ਹਾਈ ਕੋਰਟ ਨੂੰ ਸਿੱਧੇ ਤੌਰ ਤੇ ਚੈਲੰਜ ਕਰਨਾ, ਸਿੱਧੇ ਤੌਰ ਤੇ, sorry to say I use this word, ਕਿ ਗਲਾਵੇਂ ਨੂੰ ਹੱਥ ਪਾਉਣ ਦੇ ਬਰਾਬਰ ਹੈ। ਇਹ ਹਾਈ ਕੋਰਟ ਦੇ ਹੁਕਮਾਂ ਦੀ ਘੋਰ ਉਲੰਘਣਾ ਹੈ। ਕੀ ਐਸਐਸਪੀ ਮੋਹਾਲੀ ਇਸ ਤੇ ਸਟੈਂਡ ਸਪਸ਼ਟ ਕਰ ਰਹੇ ਨੇ?
ਬਿਲਕੁਲ, ਹਾਲੇ ਤੱਕ ਦੇ ਕ੍ਰਿਸ਼ਨ ਜੇਕਰ ਜ਼ਿਕਰ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਡੀਜੀਪੀ ਪੰਜਾਬ ਤੋਂ ਰਿਪੋਰਟ ਮੰਗੀ ਗਈ ਹੈ, ਤਾਂ ਡੀਜੀਪੀ ਨੇ ਵੀ ਅੱਗੇ ਜਿਹੜੇ ਸੰਬੰਧਿਤ ਅਧਿਕਾਰੀ ਆ ਉਹਨਾਂ ਤੋਂ ਇਸ ਗੱਲ ਦੀ ਰਿਪੋਰਟ ਹੈ ਜਿਹੜੀ ਉਹ ਜ਼ਰੂਰ ਮੰਗ ਲਈ ਹੋਏਗੀ, ਕਿਉਂਕਿ ਹਾਲੇ ਤੱਕ ਕੁਝ ਦਿਨਾਂ ਦਾ ਸਮਾਂ ਬਾਕੀ ਹੈ ਔਰ ਇਸ ਦੀ ਪੂਰੀ ਜਿਹੜੀ ਡਿਟੇਲਡ ਰਿਪੋਰਟ ਹੈ ਉਹ ਹਾਈ ਕੋਰਟ ਦੇ ਵਿੱਚ ਵੀ ਜਮ੍ਹਾਂ ਕਰਵਾਈ ਜਾਏਗੀ। ਪਰ ਜਦੋਂ ਤੁਸੀਂ ਵੇਖੋਗੇ ਕਿ ਇੱਕ ਹਾਈ ਕੋਰਟ ਦੇ ਵੱਲੋਂ ਅਪਾਇੰਟ ਕੀਤੇ ਹੋਏ ਆਫੀਸਰ ਦੇ ਨਾਲ ਅਜਿਹਾ ਵਿਵਹਾਰ ਹੋ ਸਕਦਾ, ਤਾਂ ਉਸ ਪੁਲਿਸ ਸਟੇਸ਼ਨ ਦੇ ਅੰਦਰ ਦੇ ਹਾਲਾਤ ਕੀ ਹੋਣਗੇ ਜਾਂ ਕਹਿ ਲਈਏ ਉਸ ਜ਼ਿਲ੍ਹੇ ਦੀ ਪੁਲਿਸ ਦੇ ਕੀ ਹਾਲਾਤ ਹੋਣਗੇ। ਤਾਂ ਸਿੱਧੇ ਤੌਰ ਤੇ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਉਹ ਇਸ ਚੀਜ਼ ਦੇ ਲਈ ਜ਼ਿੰਮੇਵਾਰ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਆਮ ਵਿਅਕਤੀ ਦੀ ਕਹਿ ਲਈਏ ਕਿ ਸੁਣਵਾਈ ਹੋਣਾ ਪੁਲਿਸ ਮਹਿਕਮੇ ਦੇ ਵਿੱਚ ਖਾਸ ਤੌਰ ਤੇ ਕਿਹਾ ਜਾਂਦਾ ਕਿ ਮੁਸ਼ਕਲ ਹੈ, ਤਾਂ ਅਜਿਹੇ ਦੇ ਵਿੱਚ ਜਦੋਂ ਹਾਈ ਕੋਰਟ ਦਾ ਅਪਾਇੰਟ ਕੀਤਾ ਹੋਇਆ ਆਫੀਸਰ ਦੇ ਨਾਲ ਅਜਿਹੀ ਬਦਤਮੀਜ਼ੀ ਹੋ ਸਕਦੀ ਹੈ, ਤਾਂ ਖਾਸ ਗੱਲ ਇਹੀ ਹੈ ਕਿ ਹਾਈ ਕੋਰਟ ਨੇ ਇਸ ਚੀਜ਼ ਦਾ ਸਖਤ ਨੋਟਿਸ ਲਿਆ ਹੈਗਾ ਔਰ ਹਾਈ ਕੋਰਟ ਦੀ ਅਪਮਾਨਨਾ ਵਰਗਾ ਜਿਹੜਾ ਇਹ ਮਾਮਲਾ ਹੈਗਾ ਉਸ ਦਾ ਕਿਹਾ ਗਿਆ ਹੈਗਾ, ਕਿਉਂਕਿ ਹਾਈ ਕੋਰਟ ਦਾ ਆਫੀਸਰ ਹੈ ਜਿਹੜਾ ਤੁਸੀਂ ਉਸ ਨੂੰ ਪੁਲਿਸ ਸਟੇਸ਼ਨ ਦੇ ਅੰਦਰ ਦਾਖਲ ਨਾ ਹੋਣ ਦੇਣਾ ਇੱਕ ਅਲੱਗ ਚੀਜ਼ ਹੈ, ਪਰ ਉਸ ਦੇ ਨਾਲ ਬਦਤਮੀਜ਼ੀ ਕਰਨੀ ਔਰ ਉਸ ਦੇ ਨਾਲ ਕੁੱਟਮਾਰ ਵਰਗੀ ਕੋਸ਼ਿਸ਼ ਕਰਨੀ ਇਸ ਤੋਂ ਵੀ ਕਿਤੇ ਉੱਤੇ ਦੀ ਚੀਜ਼ ਹੈ। ਤਾਂ ਇਸ ਦੀ ਜਿਹੜੀ ਇੱਕ ਡਿਟੇਲਡ ਰਿਪੋਰਟ ਹੈਗੀ ਉਹ ਹਾਈ ਕੋਰਟ ਦੇ ਵੱਲੋਂ ਮੰਗੀ ਗਈ ਹੈ। 1 ਅਪ੍ਰੈਲ ਨੂੰ ਜਿਹੜੀ ਇਸ ਦੀ ਡਿਟੇਲਡ ਰਿਪੋਰਟ ਉਹ ਦਿੱਤੀ ਜਾਏਗੀ। ਉਸ ਤੋਂ ਬਾਅਦ ਹਾਈ ਕੋਰਟ ਇਸ ਮਾਮਲੇ ਦੇ ਵਿੱਚ ਕੀ ਐਕਸ਼ਨ ਲੈਂਦਾ ਜਾਂ ਕੀ ਇਸ ਦੇ ਵਿੱਚ ਨਵਾਂ ਅਪਡੇਟ ਆਉਂਦਾ ਹੈਗਾ, ਉਹ ਵੀ ਜ਼ਰੂਰ ਤੁਹਾਡੇ ਤੱਕ ਪਹੁੰਚਾਇਆ ਜਾਏਗਾ।
ਬਿਲਕੁਲ, ਗੈਰ ਕਾਨੂੰਨੀ ਕੰਮ ਕੀਤਾ, ਉਹ ਸੁਭਾਵਿਕ ਗੱਲ ਹੈ ਕਿ ਪਰਚਾ ਦਰਜ ਕਰਨ ਦੇ ਹੁਕਮ ਵੀ ਹਾਈ ਕੋਰਟ ਦੇ ਸਕਦਾ ਹੈ। ਜਿਸ ਤਰੀਕੇ ਦੀ ਐਮਐਲਆਰ ਰਿਪੋਰਟ, ਜੇ ਕਿਤੇ ਵਰੰਟ ਅਫਸਰ ਹਸਪਤਾਲ ਦੇ ਵਿੱਚ ਦਾਖਲ ਜ਼ਰੂਰ ਹੋਇਆ ਹੋਇਆ, ਤਾਂ ਪੁਲਿਸ ਵਾਲਿਆਂ ਦੀ ਬਚਤ ਨਹੀਂ ਹੈ ਜਿਸ ਨੇ ਇਸ ਵਰੰਟ ਅਫਸਰ ਦੇ ਮੌਰ ਭੰਨਣ ਦਾ ਕੰਮ ਕੀਤਾ। ਬਹੁਤ ਸ਼ੁਕਰੀਆ ਰੋਹਿਤ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।